ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਨਮਾਨਯੋਗ ਗੁਰੂ ਰੂਪ ਸਤਸੰਗਤ ਜੀਓ, ਆਪ ਜੀ ਬ੍ਰਹਮ ਗਿਆਨੀ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਦਾ ਪਵਿੱਤਰ ਜੀਵਨ ਬਿਰਤਾਂਤ ਸਰਵਣ ਕਰਦੇ ਹੋ। ਬ੍ਰਹਮ ਗਿਆਨੀ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਗੋਇੰਦਵਾਲ ਸਾਹਿਬ ਜੀ ਵਿਖੇ ਸੁਭਾਈਮਾਨ ਸਨ। ਗੁਰੂ ਸਾਹਿਬ ਜੀ ਦੀ ਹਜ਼ੂਰੀ ਵਿੱਚ ਗੋਇੰਦਵਾਲ ਸਾਹਿਬ ਜੀ ਦੇ ਨਜ਼ਦੀਕ ਨਗਰ ਤਲਵੰਡੀ ਤੋਂ ਇੱਕ ਗੁਰੂ ਕਾ ਸਿੱਖ ਰੋਜ਼ਾਨਾ ਸਤਿਗੁਰੂ ਜੀ ਦੇ ਵਾਸਤੇ ਦਹੀਂ ਲੈ ਕੇ ਆਉਂਦਾ ਸੀ। ਗੁਰੂ ਸਾਹਿਬ ਜੀ ਨੂੰ ਛਕਾ ਕੇ ਸਤਿਗੁਰੂ ਪਾਤਸ਼ਾਹ ਜੀ ਤੋਂ ਅਸੀਸ ਪ੍ਰਾਪਤ ਕਰਦਾ ਸੀ। ਉਸ ਦੀ ਲੱਤ ਦੇ ਉੱਪਰ ਚੋਟ ਲੱਗਣ ਕਰਕੇ ਥੋੜਾ ਲੰਗੜਾ ਕੇ ਤੁਰਦਾ ਸੀ। ਅਨੇਕ ਰਸਤੇ ਵਿੱਚ ਮਿਲਣ ਵਾਲੇ ਲੋਕ ਉਸ ਦੇ ਉੱਪਰ ਤਰਕ ਕਰਿਆ ਕਰਦੇ ਸਨ। ਸੰਗਤ ਵਿੱਚ ਵੀ ਕਈ ਵਾਰੀ ਉਸ ਨੂੰ ਅਪਸ਼ਬਦ ਦੇ ਨਾਲ ਲੋਕ ਮਜ਼ਾਕ ਵਜੋਂ ਬੋਲਦੇ ਸਨ, ਪਰ ਫਿਰ ਵੀ ਉਹ ਗੁਰੂ ਸਾਹਿਬ ਜੀ ਦੇ ਰੰਗ ਦੇ ਵਿੱਚ ਰੰਗਿਆ ਹੋਣ ਕਰਕੇ ਸਭਨਾਂ ਨੂੰ ਨਿਮਰਤਾ ਸਹਿਤ ਪੇਸ਼ ਆਉਂਦਾ। ਉਹ ਇੱਕ ਦਿਨ ਭਾਈ ਸਿੱਖ ਆਪਣੇ ਨਗਰ ਤੋਂ ਗੁਰੂ ਸਾਹਿਬ ਜੀ ਵਾਸਤੇ ਦਹੀਂ ਲੈ ਕੇ ਤੁਰਿਆ ਤਾਂ ਰਸਤੇ ਦੇ ਵਿੱਚ ਪਿੰਡ ਦਾ ਚੌਧਰੀ ਉਹ ਉਸ ਨੂੰ ਮਜ਼ਾਕ ਕਰਨ ਲੱਗਿਆ ਕਿ ਲੋਕ ਪਰਲੋਕ ਦਾ ਗੁਰੂ ਸਾਹਿਬ ਜੀ ਨੇ ਤੁਹਾਡਾ ਸਾਥ ਕੀ ਦੇਣਾ, ਤੁਹਾਨੂੰ ਇੱਥੇ ਤੰਦਰੁਸਤੀ ਜਾਂ ਤੁਸੀਂ ਆਮ ਮਨੁੱਖਾਂ ਦੇ ਵਾਂਗ ਨਹੀਂ ਤੁਰ ਸਕੇ, ਤੁਸੀਂ ਗੁਰੂ ਸਾਹਿਬ ਜੀ ਤੋਂ ਕੀ ਪ੍ਰਾਪਤ ਕੀਤਾ। ਅਨੇਕ ਪ੍ਰਕਾਰ ਦੇ ਤਾਨੇ ਮਿਹਣੇ ਅਤੇ ਗੁਰੂ ਸਾਹਿਬ ਜੀ ਦੇ ਪ੍ਰਤੀ ਅਪਸ਼ਬਦ ਬੋਲੇ। ਭਾਈ ਸਿੱਖ ਸਤਿਗੁਰੂ ਪਾਤਸ਼ਾਹ ਜੀ ਦੇ ਪਾਸ ਪਹੁੰਚਿਆ ਤੇ ਹੱਥ ਜੋੜ ਕੇ ਨਿਮਰਤਾ ਸਹਿਤ ਬੇਨਤੀ ਕਰਦਾ ਕਿ ਸਤਿਗੁਰੂ ਜੀ, ਆਪਣੇ ਤਨ ਦੀ ਤੰਦਰੁਸਤੀ ਦੀ ਮੈਨੂੰ ਕੋਈ ਪਰਵਾਹ ਨਹੀਂ, ਮੈਂ ਕਿਸ ਤਰੀਕੇ ਨਾਲ ਚੱਲ ਕੇ ਆਪ ਜੀ ਦੇ ਕੋਲ ਆਉਣਾ, ਮੈਨੂੰ ਇਸ ਦਾ ਕੋਈ ਦੁਖਾਂਤ ਨਹੀਂ, ਪਰ ਇਸ ਗੱਲ ਦੀ ਮੈਨੂੰ ਅੱਜ ਬਹੁਤ ਪਰੇਸ਼ਾਨੀ ਹੋਈ। ਮੇਰੀ ਆਤਮਿਕ ਤਲ ਦੇ ਉੱਤੇ ਮੈਨੂੰ ਬਹੁਤ ਵੱਡੀ ਚੋਟ ਵੱਜੀ ਜਦੋਂ ਆਪ ਜੀ ਦੇ ਪ੍ਰਤੀ ਕਿਸੇ ਰਸਤੇ ਵਿੱਚ ਆਉਣ ਵਾਲੇ ਮਨੁੱਖ ਨੇ ਕੁਝ ਟਕੋਰਾਂ ਕੀਤੀਆਂ ਨੇ, ਅਪਸ਼ਬਦ ਬੋਲੇ ਨੇ, ਤਾਂ ਸੁਣਨ ਵਾਲਿਆਂ ਦੇ ਮਨ ਅੰਦਰ ਆਪ ਜੀ ਦੀ ਵਡਿਆਈ ਦੇ ਪ੍ਰਤੀ ਹੀਣ ਭਾਵਨਾ ਪੈਦਾ ਹੋ ਜਾਵੇਗੀ। ਸਤਿਗੁਰੂ ਜੀ, ਆਪ ਕਿਰਪਾ ਕਰੋ, ਮੇਰੇ ਉੱਤੇ ਚੋਜ ਵਰਤਾਓ ਕਿ ਮੇਰੇ ਤੋਂ ਆਮ ਮਨੁੱਖਾਂ ਦੇ ਵਾਂਗ ਨਹੀਂ ਤੁਰਿਆ ਜਾਂਦਾ, ਤਾਂ ਲੰਗੜਾ ਕੇ ਤੁਰਨ ਪ੍ਰਤੀ ਲੋਕ ਮੈਨੂੰ ਹਾਸਾ ਮਸ਼ਕਰੀ ਕਰਦੇ ਨੇ। ਜਦ ਆਪ ਜੀ ਦੇ ਪਵਿੱਤਰ ਦਾਤ ਦੇ ਪ੍ਰਤੀ ਜਾਂ ਆਪ ਜੀ ਦੇ ਪਰਉਪਕਾਰ ਪ੍ਰਤੀ ਕੋਈ ਗੱਲ ਮੈਨੂੰ ਸੁਣਨ ਵਾਸਤੇ ਮਿਲੀ, ਉਸ ਨੇ ਮੈਨੂੰ ਦੁਖੀ ਕਰ ਦਿੱਤਾ ਹੈ। ਗੁਰੂ ਸਾਹਿਬ ਜੀ ਸਿੱਖ ਦੀ ਗੱਲ ਨੂੰ ਸੁਣ ਕੇ ਸਾਰੀ ਗੱਲ ਸਮਝ ਗਏ ਅਤੇ ਕੁਝ ਕੁ ਦੂਰੀ ਤੇ ਬੈਠੇ ਬ੍ਰਹਮ ਗਿਆਨੀ ਧੰਨ ਧੰਨ ਬਾਬਾ ਬੁੱਢਾ ਸਾਹਿਬ ਜੀ ਵੱਲ ਹੱਥ ਕਰਕੇ ਕਹਿਣ ਲੱਗੇ ਕਿ ਉਹ ਗੁਰੂ ਕੇ ਮਹਾਨ ਸਿੱਖ ਬੈਠੇ ਹੋਏ ਨੇ, ਉਹਨਾਂ ਦੇ ਕੋਲ ਜਾਓ, ਉਹ ਤੁਹਾਡਾ ਇਲਾਜ ਕਰ ਦੇਣਗੇ।
ਜਦ ਉਸ ਭਾਈ ਸਿੱਖ ਨੇ ਜਾ ਕੇ ਬਾਬਾ ਬੁੱਢਾ ਸਾਹਿਬ ਜੀ ਦੇ ਅੱਗੇ ਬੇਨਤੀ ਕੀਤੀ ਕਿ ਗੁਰੂ ਸਾਹਿਬ ਜੀ ਨੇ ਲੱਤ ਠੀਕ ਕਰ ਦੇਣ ਦੇ ਵਾਸਤੇ ਆਪ ਜੀ ਦੇ ਕੋਲ ਮੈਨੂੰ ਭੇਜਿਆ, ਮੇਰੇ ਉੱਤੇ ਕਿਰਪਾ ਕਰੋ। ਬਾਬਾ ਬੁੱਢਾ ਜੀ ਕਿਸੇ ਅਗੰਮੀ ਖਿਆਲ ਦੇ ਵਿੱਚ ਉਤਰੇ ਹੋਏ ਸਨ। ਉਹਨਾਂ ਨੇ ਉਸ ਦਾ ਹੀ ਜਿਸ ਦੇ ਆਸਰੇ ਉਹ ਤੁਰਦਾ ਸੀ ਸੋਟਾ ਪਕੜਿਆ ਅਤੇ ਉਸ ਭਾਈ ਸਿੱਖ ਦੀ ਲੱਤ ਉੱਤੇ ਮਾਰਿਆ, ਚੋਜ ਵਰਤਾਇਆ, ਬਚਨ ਕਰ ਦਿੱਤਾ ਕਿ ਦੌੜ ਜਾ ਇੱਥੋਂ, ਜਦ ਗੁਰੂ ਸਾਹਿਬ ਜੀ ਸਨਮੁਖ ਹਨ ਤਾਂ ਮੇਰੇ ਵਰਗੇ ਗੁਰੂ ਸਾਹਿਬ ਜੀ ਦੇ ਸਨਮੁਖ ਕਰਾਮਾਤ ਜਾਂ ਸ਼ਕਤੀ ਵਰਤਣ ਦਾ ਕੀ ਅਧਿਕਾਰ ਰੱਖਦੇ ਨੇ, ਗੁਰੂ ਪਾਤਸ਼ਾਹ ਜੀ ਦੇ ਪਾਸ ਦੌੜ ਜਾ। ਜਦ ਉਸ ਦੀ ਲੱਤ ਦੇ ਉੱਤੇ ਡੰਡਾ ਮਾਰ ਕੇ ਬਾਬਾ ਜੀ ਨੇ ਬਚਨ ਕੀਤਾ ਤਾਂ ਉਹ ਸੱਚਮੁੱਚ ਦੌੜਨ ਦੇ ਯੋਗ ਹੋ ਚੁੱਕਿਆ ਸੀ। ਅਸਲ ਵਿੱਚ ਬਾਬਾ ਜੀ ਦੇ ਬਚਨਾਂ ਵਿੱਚ ਬਰਕਤ ਵਰਤੀ ਅਤੇ ਉਹ ਗੁਰੂ ਕਾ ਸਿੱਖ ਆਮ ਇਨਸਾਨਾਂ ਦੇ ਵਾਂਗ ਦੌੜ ਰਿਹਾ ਸੀ ਅਤੇ ਦੌੜ ਕੇ ਗੁਰੂ ਸਾਹਿਬ ਜੀ ਦੇ ਕੋਲ ਗਿਆ, ਜਾ ਕੇ ਧੰਨਵਾਦ ਕਰਦਾ, ਪਾਤਸ਼ਾਹ ਜੀ ਕਿਰਪਾ ਕਰੋ, ਮੈਂ ਸਦਾ ਦੇ ਵਾਸਤੇ ਆਪ ਜੀ ਦਾ ਰਿਣੀ ਹਾਂ। ਬ੍ਰਹਮ ਗਿਆਨੀ ਜੀ ਨੇ ਮੇਰਾ ਦੁੱਖ ਦੂਰ ਕਰ ਦਿੱਤਾ। ਬਾਬਾ ਬੁੱਢਾ ਜੀ ਦਾ ਜਸ ਸੰਗਤਾਂ ਦੇ ਵਿੱਚ ਫੈਲਿਆ। ਉਹੀ ਭਾਈ ਸਿੱਖ ਜਦ ਰਸਤੇ ਦੇ ਵਿੱਚ ਤੁਰ ਕੇ ਜਾ ਰਿਹਾ ਸੀ ਤਾਂ ਲੋਕ ਬਹੁਤ ਹੈਰਾਨ ਹੋ ਰਹੇ ਸੀ ਵੇਖ ਕੇ। ਜਦ ਪਿੰਡ ਦੇ ਚੌਧਰੀ ਦੇ ਕੋਲ ਦੀ ਲੰਘਿਆ ਤਾਂ ਚੌਧਰੀ ਨੇ ਪਰਤ ਕੇ ਕਿਹਾ ਕਿ ਤੁਸੀਂ ਕਿਵੇਂ ਤੰਦਰੁਸਤ ਹੋਏ ਹੋ? ਤਾਂ ਉਹ ਕਹਿਣ ਲੱਗਿਆ ਕਿ ਤੁਹਾਡੀ ਤਰਕ ਨੇ ਮੈਨੂੰ ਗੁਰੂ ਤੱਕ ਅਰਦਾਸ ਕਰਨ ਦੀ ਮਦਦ ਦਿੱਤੀ ਹੈ ਅਤੇ ਗੁਰੂ ਸਾਹਿਬ ਜੀ ਦੇ ਘਰ ਦੇ ਵਿੱਚ ਬ੍ਰਹਮ ਗਿਆਨੀ ਜੀ ਨੇ ਬਚਨਾਂ ਦੇ ਦੁਆਰਾ ਮੈਨੂੰ ਕਿਰਤਾਰਥ ਕੀਤਾ। ਅਗਲੇ ਦਿਨ ਚੌਧਰੀ ਗੁਰੂ ਸਾਹਿਬ ਜੀ ਦੇ ਇਸ ਪਰਮ ਗੁਰਸਿੱਖ ਦੇ ਅੱਗੇ ਵਾਸਤੇ ਪਾ ਰਿਹਾ ਸੀ ਕਿ ਮੈਨੂੰ ਵੀ ਆਪਣੇ ਗੁਰੂ ਸਾਹਿਬ ਜੀ ਦੀ ਸ਼ਰਨ ਵਿੱਚ ਲੈ ਕੇ ਜਾਓ। ਭਾਈ ਸਿੱਖ ਦੇ ਨਾਲ ਅਗਲੇ ਦਿਨ ਤਲਵੰਡੀ ਦਾ ਚੌਧਰੀ ਗੁਰੂ ਸਾਹਿਬ ਜੀ ਦੀ ਸ਼ਰਨ ਵਿੱਚ ਆਇਆ ਅਤੇ ਝੋਲੀ ਅੱਡ ਕੇ ਅਕਾਲ ਪੁਰਖ ਜੀ ਦੇ ਪਵਿੱਤਰ ਨਾਮ ਦੀ ਦਾਤ ਪ੍ਰਾਪਤ ਕੀਤੀ ਅਤੇ ਨਗਰ ਦੇ ਵਿੱਚ ਜਾ ਕੇ ਭਾਈ ਸਿੱਖ ਦੀ ਤਰ੍ਹਾਂ ਗੁਰੂ ਸਾਹਿਬ ਜੀ ਦੇ ਪਵਿੱਤਰ ਬਚਨਾਂ ਦਾ ਆਦਰ ਸਤਿਕਾਰ ਸਤਸੰਗਤਾਂ ਦੇ ਵਿੱਚ ਵਰਤਾਉਣ ਲੱਗਾ ਅਤੇ ਸਦਾ ਗੁਰੂ ਸਾਹਿਬ ਜੀ ਦਾ ਨੇਮੀ ਪ੍ਰੇਮੀ ਹੋ ਕੇ ਵਰਤਣ ਲੱਗਾ। ਬਾਬਾ ਬੁੱਢਾ ਸਾਹਿਬ ਜੀ ਦੇ ਬਚਨਾਂ ਦੀ ਬਰਕਤ ਆਪ ਜੀ ਨੇ ਸਰਵਣ ਕੀਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।